ਹਾਂਜੀ, ਇਹ ਦੋ ਹਜ਼ਾਰ ਨੌ ਮਾਡਲ ਮੋਟਰਸਾਈਕਲ ਤਿਆਰ ਕਰਕੇ ਦਿੱਤਾ ਹੈ ਜੀ। ਚਰਨਜੀਤ ਚਰਨਪ੍ਰੀਤ ਬਾਈ ਜੀ ਹੁਣਾਂ ਨੇ ਆਰਡਰ ਪਲੇਸ ਕੀਤਾ ਸੀਗਾ, ਵਿਨੀਪੈਗ ਕੈਨੇਡਾ 'ਚ ਰਹਿੰਦੇ ਨੇ ਤੇ ਬਾਈ ਜੀ ਹੁਣਾਂ ਦੇ ਬ੍ਰਦਰ ਡਿਲੀਵਰੀ ਲੈਣ ਆਏ ਆ। ਪੁੱਛਦੇ ਆ ਬਾਈ ਹੁਣਾਂ ਨੂੰ ਕਿਵੇਂ ਦਾ ਮੋਟਰਸਾਈਕਲ ਰੈਡੀ ਹੋਇਆ ਜੀ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਮੈਂ ਗਗਨਦੀਪ ਸਿੰਘ ਪੌਂਟਾ ਸਾਹਿਬ ਹਿਮਾਚਲ ਪ੍ਰਦੇਸ਼ ਤੋਂ ਆਇਆ ਜੀ, ਤੇ ਭਾਜੀ ਉਹਨਾਂ ਨੂੰ ਛੋਟੇ ਬ੍ਰਦਰ ਨੇ ਬਾਹਰੋਂ ਕੈਨੇਡਾ ਤੋਂ ਆਰਡਰ ਕਰਿਆ ਸੀਗਾ ਜੀ ਬੁਲਟ ਦਾ, ਦੋ ਹਜ਼ਾਰ ਨੌ ਮਾਡਲ। ਵਧੀਆ ਕੰਮ ਕਰਕੇ ਦਿੱਤਾ ਭਾਜੀ ਉਹਨਾਂ ਨੇ, ਸੈਟੀਸਫਾਈ ਅਸੀਂ ਭਾਜੀ ਉਹਨਾਂ ਦੇ ਕੰਮ ਤੋਂ ਜੀ। ਤੇ ਜੋ ਜੋ ਭਾਜੀ ਉਹਨਾਂ ਨੂੰ ਕੰਮ ਕਿਹਾ ਸੀਗਾ ਕਰਨੇ ਵਾਸਤੇ, ਉਹ ਭਾਜੀ ਉਹਨਾਂ ਨੇ ਕਰਕੇ ਦਿੱਤਾ ਤੇ ਓਕੇ ਚੀਜ਼ ਬਣਾ ਕੇ ਦਿੱਤੀ ਹੈ ਜੀ।
ਮਿਹਰਬਾਨੀ ਭਾਜੀ ਤੁਹਾਡੀ, thank you ਜੀ।
ਹਾਂ, Thank you.
ਬਾਕੀ ਭਾਜੀ ਅਸੀਂ ਇਹਦਾ ਸਾਰਾ ਨਵੇਂ ਸਿਰੋਂ ਕੰਮ ਕੀਤਾ ਹੈ, ਕੰਪਲੀਟ ਰੀਸਟੋਰੇਸ਼ਨ ਆ ਤੇ ਛੇ ਮਹੀਨੇ ਤੱਕ ਸਾਡੀ ਸਾਰੇ ਮੋਟਰਸਾਈਕਲ ਦੀ ਗਾਰੰਟੀ ਆ। ਜੇ ਕੋਈ ਵੀ ਦਿੱਕਤ ਆਉਂਦੀ ਹੈ ਤੁਸੀਂ ਲੈ ਕੇ ਆਓ ਇੱਥੇ, ਆਪਾਂ ਤੁਹਾਨੂੰ ਅੰਡਰ ਗਾਰੰਟੀ ਸਾਰਾ ਕੁਝ ਕਰਕੇ ਦੇਵਾਂਗੇ ਜੀ। ਠੀਕ ਹੈ ਜੀ, ਧੰਨਵਾਦ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਠੀਕ ਹੈ ਜੀ।
ਠੀਕ ਹੈ, ਚਲੋ। ਕਰ ਲਈ।